ਉਹ ਕਹਿਣ ਲੱਗਾ, ਮੌਤ ਤਾਂ ਫਿਰ ਵੀ ਆਉਣੀ ਆ।
ਤਸਵੀਰਾਂ ਦੌਰਾਨ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਮੱਲਾਂ ਵਾਲੇ ਖਾਸ ਤੋਂ, ਜਿੱਥੇ ਅੱਜ 30 ਦਸੰਬਰ ਦੀ ਬੰਦ ਕਾਲ ਨੂੰ ਲੈ ਕੇ ਜਿਹੜਾ ਸੱਦਾ ਦਿੱਤਾ ਗਿਆ ਸੀ, ਜਿੱਥੇ ਭਾਰੀ ਸਮਰਥਨ ਦੇਖਣ ਨੂੰ ਮਿਲਿਆ, ਜਿੱਥੇ ਦੇਖ ਸਕਦੇ ਹੋ ਕਿ ਇੱਕ ਐਂਬੂਲੈਂਸ ਨੂੰ ਰਸਤਾ ਦਿੱਤਾ ਜਾ ਰਿਹਾ ਹੈ। ਸੋ ਕਿਸਾਨਾਂ ਦੇ ਵੱਲੋਂ ਦੇਖ ਸਕਦੇ ਹੋ ਕਿ ਐਂਬੂਲੈਂਸ ਨੂੰ ਜਿਹੜਾ ਰਸਤਾ ਦਿੱਤਾ ਜਾ ਰਿਹਾ ਹੈ। ਸਟੇਜ ਨੂੰ ਬੇਸ਼ੱਕ ਜਿਹੜਾ ਕੁਝ ਪਲਾਂ ਲਈ ਬੰਦ ਕੀਤਾ ਗਿਆ ਰਸਤਾ ਦੇਣ ਦੌਰਾਨ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ।
ਬੰਦੀ ਦੇ ਨਾਲ ਨਾਲ ਫਸਲਾਂ ਬੀਜੋ। ਜਿਹੜੀ ਆਪਣਾ ਲੁਧਿਆਣੇ ਕਿਸਾਨ ਜਿਹੜਾ ਆਪਣੀ ਯੂਨੀਵਰਸਿਟੀ ਹੈ, ਠੀਕ ਹੈ ਜੀ, ਤੁਹਾਡਾ ਪਰਿਵਾਰ ਦਾ ਮੈਂਬਰ ਹਰ ਮਹੀਨੇ ਬਾਅਦ ਇੱਕ ਉੱਥੇ ਲਾਜ਼ਮੀ ਜਾਣਾ ਚਾਹੀਦਾ। ਉਹ ਆਪਣੇ ਲਈ ਬਣਾਈ ਏ, ਉਹ ਕੱਲੀ ਬਾਹਰੋਂ ਬਿਲਡਿੰਗ ਵੇਖਣ ਲਈ ਨਹੀਂ ਬਣਾਈ। ਉੱਥੇ ਤੁਹਾਨੂੰ ਬਹੁਤ ਕੁਝ ਸਿੱਖ। ਮੇਰੇ ਵੀਰ, ਜਿੰਨੀ ਦੇਰ ਮੈਂ ਲਿਖ ਕੇ ਕਹਿੰਦਾ, ਮੇਰੀ ਗੱਲ ਕਿਸੇ ਨੂੰ ਚੁੱਭਦੀ ਚੁੱਭ ਜੇ, ਮੈਨੂੰ ਫਰਕ ਨਹੀਂ ਪੈਣਾ। ਕੁੱਟ ਮਾਰ ਵੀ ਮੈਨੂੰ ਲਾਓਗੇ, ਮੈਨੂੰ ਤਾਂ ਵੀ ਫਰਕ ਨਹੀਂ, ਪਰ ਮੈਂ ਅੰਦਰਲਾ ਜਿਹੜਾ ਮੇਰੇ ਦਿਲ ਦਾ ਵਲਵਲਾ ਮੈਂ ਤੁਹਾਡੇ ਨਾਲ ਕੱਢ ਕੇ ਜਾਣਾ। ਜਿੰਨੀ ਦੇਰ ਆਪ ਚੀਜ਼ ਬੀਜ ਕੇ ਤੁਸੀਂ ਆਪ ਮੇਰੇ ਵੀਰੇ ਵੇਚਣ ਦਾ ਦਮ ਨਹੀਂ ਨਾ ਰੱਖਦੇ, ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜਨੀ। ਤੁਸੀਂ 10 ਸਾਲ ਮੋਰਚੇ ਲਾ ਲਓ, ਭਾਵੇਂ 20 ਸਾਲ ਮੋਰਚੇ ਲਾ ਲਓ, ਮੈਂ ਤੁਹਾਨੂੰ ਹਜ਼ਾਰਾਂ ਉਦਾਹਰਨਾਂ ਦੇ ਸਕਦਾ। 1 ਰੁਪਏ ਵਾਲੀ ਚੀਜ਼ ਤੁਹਾਡੀ 100 ਰੁਪਏ ਵਿਕਦੀ ਏ ਔਰ 10 ਰੁਪਏ ਵਾਲੀ ਚੀਜ਼ ਤੁਹਾਡੀ 500 ਰੁਪਏ ਕਿਲੋ ਵਿਕਦੀ ਏ।
ਪਾਲ ਸਿੰਘ ਗੱਟਾ ਬਾਦਸ਼ਾਹ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਮੱਲਾਂ ਵਾਲੇ ਤੋਂ ਪ੍ਰਧਾਨ। ਸਮਰਥਨ ਮਿਲਿਆ ਜੀ, ਕਿਉਂਕਿ ਸਾਡੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਹਰ ਵਰਗ ਦੀਆਂ ਇਹ ਮੰਗਾਂ ਨੇ, ਜੋ ਸਾਡੀਆਂ ਜਾਇਜ਼ ਮੰਗਾਂ ਨੇ, 13 ਮੰਗਾਂ ਪੂਰੇ ਦੇਸ਼ ਨੂੰ ਜਿਹੜਾ ਸਮਰਥਨ ਦੇਣ ਵਾਲੀਆਂ ਮੰਗਾਂ ਨੇ। ਸੋ ਸਾਡੀਆਂ ਮੰਗਾਂ ਜਿਹੜਾ ਮੋਦੀ ਸਰਕਾਰ ਪਿਛਲੇ ਲੰਮੇ ਸਮੇਂ ਤੋਂ ਨਹੀਂ ਮੰਨ ਰਹੀ, ਤੇ ਉਹਨਾਂ ਮੰਗਾਂ ਨੂੰ ਲੈ ਕੇ ਜੋ ਸਾਡਾ ਸ਼ੰਭੂ, ਖਨੌਰੀ, ਰਤਨਪੁਰੇ ਬਾਰਡਰਾਂ ਦੇ ਉੱਤੇ ਮੋਰਚੇ ਲੱਗੇ ਨੇ, ਕਿਉਂਕਿ ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਸੀ ਕਿ ਰਾਜਧਾਨੀ ਦੇ ਵਿੱਚ ਜਾ ਕੇ ਆਪਣੀਆਂ ਮੰਗਾਂ ਦੀ ਆਵਾਜ਼ ਉਠਾਈ ਜਾਵੇ, ਪਰ ਕੇਂਦਰ ਸਰਕਾਰ ਨੇ ਸਾਨੂੰ ਹਰਿਆਣੇ ਦੇ ਬਾਰਡਰਾਂ ਤੇ ਰੋਕ ਕੇ ਸਿੱਧੀਆਂ ਗੋਲੀਆਂ ਮਾਰ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ, ਫੱਟੜ ਕੀਤਾ ਤੇ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਨਹੀਂ ਰਹੀ। ਉਹਨਾਂ ਮੋਰਚਿਆਂ ਨੂੰ ਸਫਲ ਬਣਾਉਣ ਲਈ ਅੱਜ ਅਸੀਂ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਕਿਉਂਕਿ ਅਮਿਤ ਸ਼ਾਹ ਵਰਗੇ ਬਿਆਨ ਦਿੰਦੇ ਨੇ ਕਿ 6-700 ਕਿਸਾਨ ਸਿਰਫ ਅੰਦੋਲਨਕਾਰੀ ਆ, ਬਾਕੀ ਜਿਹੜਾ ਸਾਰਾ ਕਿਸਾਨ ਮਜ਼ਦੂਰ ਸਾਡੇ ਨਾਲ ਸਹਿਮਤ ਨੇ। ਅਸੀਂ ਦੱਸਣਾ ਚਾਹੁੰਦੇ ਹਾਂ ਕੇਂਦਰ ਸਰਕਾਰ ਨੂੰ ਵੀ ਪੂਰੇ ਭਾਰਤ ਦੇ ਕਿਸਾਨ ਮਜ਼ਦੂਰ ਹਰ ਵਰਗ ਇਸ ਅੰਦੋਲਨ ਦੀ ਹਮਾਇਤ ਦੇ ਵਿੱਚ ਆ। ਇਸ ਲਈ ਅਸੀਂ ਪਹਿਲਾਂ ਪੂਰੇ ਭਾਰਤ ਦੀਆਂ ਸਾਰੀਆਂ ਸਟੇਟਾਂ ਦੇ ਵਿੱਚ ਟਰੈਕਟਰ ਮਾਰਚ ਕਰਵਾਏ ਆ, ਰੇਲਵੇ ਟਰੈਕ ਜਿਹੜੇ ਜਾਮ ਕੀਤੇ ਗਏ ਨੇ, ਪੰਜਾਬ 'ਚ ਵੀ 3 ਘੰਟੇ ਰੇਲਵੇ ਟਰੈਕ ਜਾਮ ਕੀਤਾ ਗਿਆ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਚੱਕਾ ਜਾਮ ਕੀਤਾ ਗਿਆ 7 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ, ਪੂਰੇ ਪੰਜਾਬ ਨੇ ਸਮਰਥਨ ਦਿੱਤਾ, ਹਰ ਵਰਗ ਨੇ ਸਮਰਥਨ ਦਿੱਤਾ, ਕਿਉਂਕਿ ਜਿਹਦੇ ਵਿੱਚ ਕਿਸਾਨ ਮਜ਼ਦੂਰ ਦੀ ਇਕੱਲੇ ਦੀ ਗੱਲ ਨਹੀਂ ਰਹਿ ਗਈ, ਜਿਹਦੇ ਵਿੱਚ ਦੁਕਾਨਦਾਰ ਵੀ ਆ ਗਿਆ, ਪ੍ਰਾਈਵੇਟ ਵਪਾਰੀ ਵੀ ਆ ਗਿਆ, ਵਿਚਾਰਾ ਛੋਟਾ ਸ਼ਾਹੂਕਾਰ ਵੀ ਆ ਗਿਆ, ਉਹਦੇ ਵਿੱਚ ਨਾਲ ਨਾਲ ਵਿਦਿਆਰਥੀ ਨੌਜਵਾਨ ਵਰਗ ਆ ਗਿਆ, ਡਾਕਟਰਾਂ ਤੱਕ ਸਾਨੂੰ ਪੱਤਰਕਾਰ ਭਾਈਚਾਰਾ ਹਰ ਇੱਕ ਨੇ ਸਮਰਥਨ ਦਿੱਤਾ ਤੇ ਸੰਪੂਰਨ ਸਾਰਾ ਪੰਜਾਬ ਜਿਹੜਾ ਉਹ ਬੰਦ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੋਹੜ ਸਿੰਘ, BKU ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਬਲਾਕ ਪ੍ਰਧਾਨ। ਮੈਂ ਬਲਾਕ ਪ੍ਰਧਾਨ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਤਾਂ ਮੱਲਾਂ ਵਾਲੇ ਦੇ ਜਿੰਨੇ ਵੀ ਦੁਕਾਨਦਾਰ ਨੇ, ਜਿੰਨੇ ਵੀ ਮੇਰੇ ਵੀਰ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਤੇ ਸਾਨੂੰ ਬੜਾ ਵੱਡਾ ਜਿਹੜਾ ਸਹਿਯੋਗ ਆ ਉਹ ਦਿੱਤਾ ਹੈ।
ਕਿੰਨੇ ਵਜੇ ਤੋਂ ਸ਼ੁਰੂ ਹੋਇਆ ਜੀ?
ਸਾਡਾ ਜੀ 7 ਵਜੇ ਤੋਂ ਲੈ ਕੇ ਤੇ ਸ਼ਾਮ 4 ਵਜੇ ਤਾਈਂ ਸਾਡਾ ਪ੍ਰੋਗਰਾਮ ਹੈ। ਫਿਰ ਪ੍ਰੋਗਰਾਮ ਅਸੀਂ ਕੋਈ ਸਰਕਾਰ ਨੂੰ ਜਾਣ ਪਛਾਣ ਬਣਾਉਣ ਵਾਸਤੇ ਨਹੀਂ ਅਸੀਂ ਇਹ ਪ੍ਰੋਗਰਾਮ ਦੇ ਰਹੇ, ਅਸੀਂ ਪ੍ਰੋਗਰਾਮ ਮਾਰੀ ਤੇ ਦੇ ਰਹੇ ਹਾਂ। ਜਿਹੜੀਆਂ ਪਿਛਲੇ ਸੰਘਰਸ਼ ਦੇ ਵਿੱਚ ਜਿਹੜਾ 13 ਮਹੀਨੇ ਸੰਘਰਸ਼ ਸਾਡਾ ਦਿੱਲੀ ਮੋਰਚਾ ਚੱਲਿਆ, ਉਹਦੇ ਵਿੱਚ ਜਿਹੜੀਆਂ ਮੰਗਾਂ, ਜਿਹੜੀਆਂ 12 ਮੰਗਾਂ ਸਾਡੀਆਂ ਮੰਨ ਕੇ ਸਰਕਾਰ ਨੇ ਲਾਗੂ ਨਹੀਂ ਕੀਤੀਆਂ, ਉਹ ਲਾਗੂ ਕਰਾਉਣ ਵਾਸਤੇ ਜਿਹੜਾ ਇਹ ਅਸੀਂ ਸੰਘਰਸ਼ ਜਿਹੜਾ ਇਹ ਕਰ ਰਹੇ ਹਾਂ। ਮੰਗਾਂ ਸਾਡੀਆਂ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ, ਇਹਨਾਂ ਦੇ ਨੁਮਾਇੰਦੇ ਕਹਿੰਦੇ ਵੀ ਤੁਹਾਡੀਆਂ ਮੰਗਾਂ ਜਾਇਜ਼ ਨੇ, ਦੂਜੇ ਪਾਸੇ ਸਾਡੇ ਨਾਲ ਗੱਲਬਾਤ ਕਰਕੇ ਉਹ ਮੰਗਾਂ ਲਾਗੂ ਨਹੀਂ ਕਰ ਰਹੀ। ਮੰਗਾਂ ਦੇ ਵਿੱਚ ਵੀ ਸਾਡੀਆਂ ਜਿਹੜੀਆਂ ਜ਼ਿਆਦੀਆਂ ਜਿਹੜੀਆਂ ਮੰਗਾਂ ਨੇ ਉਹ ਕਿਸਾਨ ਤੇ ਮਜ਼ਦੂਰ ਜਿਹੜਾ ਉਹ ਲਤਾੜਿਆ ਜਾ ਰਿਹਾ ਹੈ। ਉਹਨਾਂ ਦੇ ਜਿਹੜਾ ਸਮੁੱਚਾ ਜਿਹੜਾ ਕਰਜ਼ਾ ਆ ਕਿਸਾਨ ਮਜ਼ਦੂਰ ਦਾ, ਉਹਦੀ ਮਾਫੀ ਦੀ ਮੰਗ ਏ। ਮਜ਼ਦੂਰ ਵਿਚਾਰਾ ਜਿਹੜਾ ਆ, ਜਿਹੜਾ ਮਿਹਨਤ ਕਰਦਾ, ਜਿਹੜਾ ਦਿਹਾੜੀ ਨਾਲ ਉਹਦਾ ਨਹੀਂ ਜਿਹੜਾ ਟਾਈਮ ਪਾਸ ਹੋ ਰਿਹਾ। ਅਸੀਂ ਆਨੇ ਜਦੋਂ ਬੁਢੇਪਾ ਆਉਂਦਾ ਹੈ, ਜਿਹੜੀ ਮਜ਼ਦੂਰ ਹੈ ਚਾਹੇ ਕਿਸਾਨ ਆ, ਜਿਹੜੀ ਬੁਢੇਪਾ ਪੈਨਸ਼ਨ ਆ ਇਹਨਾਂ ਦੀ 10,000 ਹੋਣੀ ਚਾਹੀਦੀ ਹੈ। ਜਿਹੜੀ ਨਰੇਗਾ ਆ ਇਹਨਾਂ ਦਾ 200 ਦਿਨ ਹੋਣਾ ਚਾਹੀਦਾ ਹੈ। 700 ਰੁਪਈਆ ਜਿਹੜੀ ਆ ਇਹਨਾਂ ਦੀ ਜਿਹੜੀ ਆ ਉਹ ਦਿਹਾੜੀ ਹੋਣੀ ਚਾਹੀਦੀ ਆ। ਲੇਕਿਨ ਜਿਹੜੀ ਸਰਕਾਰ ਆ ਉਹ ਇਹ ਕਹਿ ਰਹੀ ਵੀ ਮੰਗਾਂ ਤੁਹਾਡੀਆਂ ਜਾਇਜ਼ ਨੇ, ਲੇਕਿਨ ਮੰਨ ਨਹੀਂ ਰਹੀ। ਦੂਜੀ ਬੇਨਤੀ ਇੱਕ ਮੈਂ ਸੁਪਰੀਮ ਕੋਰਟ ਨੂੰ ਬੇਨਤੀ ਕਰੂੰਗਾ, ਮਾਨਯੋਗ ਸੁਪਰੀਮ ਕੋਰਟ ਨੂੰ, ਵੀ ਸਾਡੇ ਜਿਹੜੇ ਬਜ਼ੁਰਗ ਨੇਤਾ ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਨੂੰ ਦਬਾਅ ਪਾਉਣ ਦੀ ਬਜਾਏ ਸਰਕਾਰ ਤੇ ਦਬਾਅ ਪਾਓ, ਸਰਕਾਰ ਸਾਡੇ ਨਾਲ ਮੀਟਿੰਗ ਰੱਖੇ ਤੇ ਜਿਹੜੀਆਂ ਸਾਡੀਆਂ ਬਣਦੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰੇ। ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਸਿੰਘ, ਜ਼ਿਲ੍ਹਾ ਪ੍ਰਧਾਨ ਫਰੀਦੇ ਵਾਲਾ, BKU ਕ੍ਰਾਂਤੀਕਾਰੀ ਪੰਜਾਬ। ਦੁਕਾਨਦਾਰਾਂ ਵੱਲੋਂ ਕਿਉਂਕਿ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ, ਇੱਕ ਤਾਂ ਉਹਨਾਂ ਬੰਦ ਕਰਕੇ ਇਹ ਰੋਸ ਪ੍ਰਗਟ ਕੀਤਾ ਵੀ ਜਿਹੜਾ 12 ਮੰਗਾਂ ਨੂੰ ਲੈ ਕੇ ਕਿਸਾਨ ਬੈਠੇ ਆ, ਉਹ ਪੂਰੇ ਪੰਜਾਬ ਵਾਸਤੇ ਆ, ਪੂਰੇ ਵਰਗ ਵਾਸਤੇ ਆ, ਜਿਹੜਾ ਵਰਗ ਦੋ ਟਾਈਮ ਆਪਣਾ ਚੁੱਲ੍ਹਾ ਜਲਾਉਂਦਾ, ਚੁੱਲ੍ਹਾ ਜਲਾ ਕੇ ਦੋ ਟਾਈਮ ਆਪਦੇ ਬੱਚਿਆਂ ਦਾ ਪੇਟ ਪਾਲਦਾ ਹੈ। ਇਹਨਾਂ ਮੰਗਾਂ ਨੂੰ ਲੈ ਕੇ ਜਿਹੜੇ ਕਿਸਾਨ 13 ਆਪਣਾ 11 ਮਹੀਨਿਆਂ ਤੋਂ ਦੋਨਾਂ ਦੂਜਾ ਆਪਣਾ ਸ਼ੰਭੂ ਖਨੌਰੀ ਬਾਰਡਰਾਂ ਤੇ ਬੈਠੇ ਹੋਏ ਆ, ਉੱਥੇ ਧੁੱਪਾਂ ਵੀ ਝੱਲੀਆਂ, ਮੀਂਹ ਵੀ ਝੱਲੇ ਤੇ ਕੇਂਦਰ ਸਰਕਾਰ ਦੀਆਂ, ਹਰਿਆਣਾ ਸਰਕਾਰ ਦੀਆਂ ਗੋਲੀਆਂ ਵੀ ਝੱਲੀਆਂ ਤੇ ਪੰਜਾਬ ਸਰਕਾਰ ਦਾ ਵਿਤਕਰਾ ਵੀ ਝੱਲਿਆ ਵੀ ਜਿਹੜਾ ਉੱਥੇ ਕਿਸੇ ਤਰ੍ਹਾਂ ਦਾ ਪੰਜਾਬ ਸਰਕਾਰ ਨੇ ਸਹਿਯੋਗ ਨਹੀਂ ਦਿੱਤਾ, ਕਿਉਂਕਿ ਸਾਡੇ ਲੋਕਾਂ ਨੇ 92 MLA ਜਿਤਾ ਕੇ ਭਰੋਸਾ ਕੀਤਾ ਸੀ ਇਹਨਾਂ ਤੇ ਬਦਲਾਅ ਤੇ ਵੀ ਇਹ ਬਦਲਾਅ ਆਊਗਾ, ਸਾਡੇ ਲੋਕਾਂ ਦਾ ਬਾਂਹ ਫੜੂਗਾ, ਕਿਉਂਕਿ 70 ਸਾਲਾਂ ਤੋਂ ਲੋਕ ਸਾਡੇ ਬਹੁਤ ਦੁਖੀ ਸੀ। ਪਿਛਲੇ 70 ਸਾਲਾਂ ਤੋਂ ਜਿਹੜੀਆਂ ਸਰਕਾਰਾਂ ਆਈਆਂ ਸੀ, ਲੋਕ ਅੱਕ ਚੁੱਕੇ ਸੀ, ਅੱਕ ਕੇ ਉਹਨਾਂ ਬਦਲਾਅ ਲਿਆਂਦਾ, ਪਰ ਉਹਨਾਂ ਬਦਲਾਅ ਨੇ ਇੱਕ ਵੀ ਮੂੰਹੋਂ ਸ਼ਬਦ ਨਹੀਂ ਕੱਢਿਆ
ਵੀ ਲੋਕਾਂ ਜਿਹੜੇ ਸਾਡੇ ਕਿਸਾਨਾਂ, ਨਿਹੱਥੇ ਕਿਸਾਨਾਂ ਮਜ਼ਦੂਰਾਂ ਨੂੰ ਮਾਰ ਰਹੇ, ਕਿਉਂਕਿ ਮੰਗਾਂ ਜਾਇਜ਼ ਹੈ, ਮੰਗਾਂ ਸਾਰੇ ਲੋਕਾਂ ਵਾਸਤੇ ਆ। ਜਿਹੜੇ ਲੋਕ ਸਾਡੇ ਅੱਜ ਸਮਰਥਨ ਦੇ ਵਿੱਚ ਹੈ, ਉਹਨਾਂ ਨੂੰ ਵੀ ਪਤਾ ਵੀ ਇਹ ਮੰਗਾਂ ਜਾਇਜ਼ ਆ, ਉਹਨਾਂ ਭਰਪੂਰ ਸਮਰਥਨ ਦਿੱਤਾ। ਤੇ ਅਸੀਂ ਵੀ ਇਹਨਾਂ ਸਾਰਿਆਂ ਸਮਰਥਨ ਵੀਰਾਂ ਦਾ ਜਿੰਨਾ ਬਾਜ਼ਾਰ ਬੰਦ ਕਰਕੇ ਸਮਰਥਨ ਦਿੱਤਾ, ਕਿਉਂਕਿ ਸਾਰੇ ਦੁਖੀ ਆ, ਕਿਉਂਕਿ ਜਿਹੜੀ ਮੋਦੀ ਸਰਕਾਰ ਜਿਹੜੀਆਂ ਆਪਣੀਆਂ ਕਾਰਪੋਰੇਟ ਨੀਤੀਆਂ ਦੇ ਤਹਿਤ ਇੱਥੇ ਜਿਹੜੇ ਆਪਣੀਆਂ ਨੀਤੀਆਂ ਲਾਗੂ ਕਰਦੀ ਪਈ ਆ, ਉਹ ਕਿਸੇ ਵੀ ਵਪਾਰੀ ਵਰਗ, ਛੋਟਾ ਹੋਵੇ, ਦੁਕਾਨਦਾਰ ਹੋਵੇ, ਮੁਲਾਜ਼ਮ ਹੋਵੇ, ਕਿਸੇ ਨੂੰ ਨਹੀਂ ਬਖਸ਼ੂਗੀ, ਸਭ ਨੂੰ ਉਹਨੇ ਆਪਣੀ ਲਪੇਟ 'ਚ ਲੈ ਕੇ। ਕਿਉਂਕਿ ਕਿਸਾਨ ਤਾਂ ਹੋ ਸਕਦਾ ਮੇਰੇ ਸਮਝ ਮੁਤਾਬਕ ਜੇ ਮਰਦਾ ਮਰਦਾ ਜ਼ਮੀਨਾਂ ਖੋਹੀਆਂ ਜਾਣ ਜਾਂ ਅਨਾਜ ਨਾ ਖਰੀਦਿਆ ਜਾਊ, MSP ਦੀ ਅਸੀਂ ਲੜਾਈ ਲੜਦੇ ਪਏ ਹਾਂ, ਸਰਕਾਰ MSP ਨਹੀਂ ਦਿੰਦੀ ਮੰਨ ਲਓ, ਪਰ ਸਾਡੀ ਲੜਾਈ ਜਾਰੀ ਹੈ, ਅਸੀਂ MSP ਲੈ ਕੇ ਰਵਾਂਗੇ। ਜੇਕਰ ਸਰਕਾਰ ਨਹੀਂ ਵੀ ਦਿੰਦੀ, ਕਿਸਾਨ ਹੋ ਸਕਦਾ ਮਰਦਾ ਮਰਦਾ 10 ਸਾਲ ਕੱਢ ਜਾਵੇ, ਪਰ ਜਿਹੜਾ ਵਰਗ ਦੋ ਟਾਈਮ ਜਿਹਨੇ ਰੋਟੀ ਆਪਦੀ ਮਿਹਨਤ ਕਰਕੇ ਅਨਾਜ ਖਰੀਦ ਕੇ ਖਾਣਾ, ਉਹ ਤਾਂ ਵਿਚਾਰਾ ਪਹਿਲਾਂ ਮਾਰਿਆ ਜਾਵੇਗਾ, ਕਿਉਂਕਿ ਉਹ ਸਾਰੇ ਦੁਖੀ ਹੋਏ ਇਹਨਾਂ ਨੀਤੀਆਂ ਤੋਂ। ਉਹਨਾਂ ਸਾਰਿਆਂ ਨੇ ਇਸ ਦਾ ਰੋਸ ਪੂਰਾ ਕੀਤਾ ਵੀ ਇਹ ਬਾਜ਼ਾਰ ਨੂੰ ਬੰਦ ਕਰਕੇ ਕਿਸੇ ਵੀ ਵਰਗ ਦਾ ਤੁਸੀਂ ਦੇਖ ਲਿਆ ਜੋ ਦੂਜਾ ਅਸੀਂ ਕੋਈ ਐਡੀ ਸਖਤੀ ਨਹੀਂ ਕੀਤੀ, ਸਾਰਿਆਂ ਨੂੰ ਅਪੀਲ ਕੀਤੀ ਸੀ। ਉਸੇ ਅਪੀਲ ਦੇ ਤਹਿਤ ਲੋਕਾਂ ਨੇ ਭਰਪੂਰ ਸਮਰਥਨ ਕਰਕੇ ਦੁਕਾਨਾਂ ਵੀ ਬੰਦ ਕੀਤੀਆਂ ਤੇ ਕਾਰਪੋਰੇਟ ਘਰਾਣਿਆਂ ਦੂਜਾ ਜਿਹੜੇ ਆਪਣਾ ਰੇਲ ਦੂਜਾ ਰੇਲ ਵਿਭਾਗ ਵੀ ਬੰਦ ਕੀਤਾ ਗਿਆ ਤੇ ਜਿਹੜਾ ਆਪਣਾ ਰੇਲ ਦੂਜਾ ਰੋਡਵੇਜ ਬੱਸਾਂ ਵਾਲੇ ਵੀਰ ਆ, ਕੰਡਕਟਰ, ਉਹਨਾਂ ਵੀ ਭਰਪੂਰ ਸਮਰਥਨ ਦਿੱਤਾ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਡਾ ਇਸੇ ਤਰ੍ਹਾਂ ਸੰਘਰਸ਼ ਜਾਰੀ ਰਹੂਗਾ ਮੰਗਾਂ ਮਨਵਾਉਣ ਤੀਕਰ। ਤੇ ਬਾਪੂ ਡੱਲੇਵਾਲ ਜੀ ਜਿਹੜੇ ਮਰਨ ਵਰਤ ਤੇ ਬੈਠੇ ਆ, ਉਹਨਾਂ ਨੂੰ 34 ਦਿਨ ਹੋ ਗਏ ਆ, ਉਹਨਾਂ ਵੀ ਕੋਈ ਆਪਦੀ ਨਿੱਜ ਵਾਸਤੇ ਨਹੀਂ ਬੈਠਾ, ਉਹਨਾਂ ਵੀ ਆਪਣੇ ਜਿਹੜੀਆਂ ਮੰਗਾਂ ਕਿਸਾਨਾਂ ਮਜ਼ਦੂਰਾਂ ਦੀਆਂ, ਉਹਨਾਂ ਨੂੰ ਮੰਗਾਂ ਨੂੰ ਲੈ ਕੇ ਆਪਣੀ ਜਾਨ ਦਾਅ ਤੇ ਲਾਈ ਹੈ। ਮੈਂ ਆਪਣੇ ਮਾਧਿਅਮ, ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਜਿਸ ਤਰ੍ਹਾਂ ਅੱਜ ਸਮਰਥਨ ਪੂਰੇ ਪੰਜਾਬ ਨੂੰ ਬੰਦ ਕਰਨ ਤੇ 30 ਤਰੀਕ ਦਾ ਦਿੱਤਾ ਜਥੇਬੰਦੀਆਂ ਦੇ ਐਲਾਨ ਤੇ, ਇਸੇ ਤਰ੍ਹਾਂ ਸ਼ੰਭੂ ਤੇ ਖਨੌਰੀ ਤੋਂ ਵੱਧ ਤੋਂ ਵੱਧ ਪਹੁੰਚ ਕੇ ਆਪਾਂ ਜਿਹੜਾ ਬਾਪੂ ਡੱਲੇਵਾਲ ਵੀ ਸਾਡਾ ਮਰਨ ਵਰਤ ਤੇ ਲੋਕਾਂ ਦੀ ਖਾਤਰ ਬੈਠਾ, ਅਸੀਂ ਉਹਨਾਂ ਨੂੰ ਜਾ ਕੇ ਹੌਸਲਾ ਅਫਜ਼ਾਈ ਕਰੀਏ ਤੇ ਸਰਕਾਰ ਨੂੰ ਇਹਨਾਂ ਮੰਗਾਂ ਤੇ ਮਨਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਬੁੱਕਣਕਾ, ਮੀਤ ਪ੍ਰਧਾਨ ਮੱਲਾਂ ਵਾਲਾ ਕ੍ਰਾਂਤੀਕਾਰੀ BKU। ਕਿਉਂਕਿ ਸਾਡੀ ਜਿਹੜੀ ਮੰਗ ਆ, ਇੱਕੋ ਹੀ ਮੰਗ ਸਾਡੀ ਵੱਡੀ ਆ, MSP, MSP ਸਾਨੂੰ ਮਿਲ ਜਾਵੇ, ਕਿਉਂਕਿ ਜਿਹੜੇ ਸਾਡੇ ਬਾਜ਼ਾਰ ਉੱਜੜ ਗਏ ਅੱਜ, ਜਿਹੜੇ ਬਾਜ਼ਾਰਾਂ ਦੇ ਪੱਲੇ ਕੱਖ ਨਹੀਂ ਗਾ, ਲੋਕਾਂ ਕੋਲੇ ਪੈਸਾ ਹੀ ਨਹੀਂ ਹੈਗਾ, ਕਿਉਂਕਿ ਪੈਸਾ ਪਹਿਲਾਂ ਜਿਹੜਾ ਮੋਦੀ ਨੇ ਨੋਟਬੰਦੀ ਕਰਕੇ ਇਹਨਾਂ ਨੇ ਪੈਸਾ ਲੋਕਾਂ ਤੋਂ ਖੋਹਿਆ, ਉਸ ਤੋਂ ਬਾਅਦ ਆ ਜਦੋਂ ਲੋਕਾਂ ਦਾ ਕੰਮ ਹੀ ਨਹੀਂ ਰਾਸ ਆਇਆ ਕਿ ਨੋਟਬੰਦੀ ਦੇ ਵਿੱਚੋਂ ਪੈਸੇ ਜਿਹੜੇ ਜ਼ਿਆਦੇ ਸੀ ਲੋਕਾਂ ਦੇ ਕੋਲੇ ਖੁੱਸ ਗਏ। ਉਸ ਤੋਂ ਬਾਅਦ ਅੱਜ ਹੁਣ ਜੇ ਫਸਲ ਆ ਸਾਡਾ, ਉਹ ਬਹੁਤ ਬੇਅਬਦੀ ਨਾਲ ਸਾਡਾ ਫਸਲ ਐਤਕੀ ਝੋਨਾ ਜਿਹੜਾ ਸਾਡਾ ਵਿਕਿਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਸਾਡਾ ਤੁਰਤ ਹੀ ਇਹ ਜਿਹੜੀ MSP ਇਹ ਸਾਨੂੰ ਲਾਗੂ ਕੀਤੀ ਜਾਵੇ। ਅਸੀਂ ਜਿਹੜਾ ਸਾਡਾ ਜੀ ਨਹੀਂ ਕਰਦਾ ਧਰਨਾ ਲਾਉਣ ਵਾਸਤੇ, ਪਰ ਅਸੀਂ ਪਿੱਛੇ ਨਹੀਂ ਹਟਣਾ ਜਿੰਨਾ ਚਿਰ MSP ਨਹੀਂ ਮਿਲਦੀ। ਉਸ ਤਰ੍ਹਾਂ ਵੱਧ ਤੋਂ ਵੱਧ ਸੰਗਤਾਂ ਨੂੰ ਅਸੀਂ ਪ੍ਰੇਲ ਕਰਦੇ ਹਾਂ, ਦਿਨ ਰਾਤ ਅਸੀਂ ਇਸ ਕੰਮ ਦੇ ਵਿੱਚ ਜੁੱਪੇ ਹੋਏ ਹਾਂ, ਕਿਉਂਕਿ ਪਹਿਲਾਂ ਵੀ ਅਸੀਂ ਜੋ ਦਿੱਲੀ ਵੀ ਗਏ ਸੀ, ਅਸੀਂ ਦਿਨ ਰਾਤ ਉੱਥੇ ਬੈਠੇ ਰਹੇ, ਬੜੇ ਵੱਡੇ ਧਰਨੇ ਲਾਏ, ਕਿਉਂਕਿ ਥੋੜ੍ਹੀਆਂ ਜਿਹੀਆਂ ਸਾਡੇ ਨਾਲੋਂ ਜਿਹੜੀਆਂ ਅਸੀਂ ਸੰਘਰਸ਼ ਕਮੇਟੀਆਂ ਜਿਹੜੀਆਂ ਸਾਡੇ ਨਾਲੋਂ ਨਿਖੜਨ ਦੇ ਕਾਰਨ ਥੋੜ੍ਹਾ ਜਿਹਾ ਅਸੀਂ ਥੋੜ੍ਹਾ ਡਾਊਨ ਹੋਇਆ। ਬਾਕੀ ਸਾਡਾ ਹੁਣ ਫਿਰ ਤੋਂ ਬਹੁਤ ਵੱਡਾ ਸਹਿਯੋਗ ਸਾਨੂੰ ਦੇ ਰਹੇ ਆ। ਅੱਜ ਕੱਲ੍ਹ ਅਸੀਂ ਆਵਾਜ਼ ਦਿੱਤੀ ਸੀ ਵੀ ਅਸੀਂ ਪੂਰਨ ਤੌਰ ਤੇ ਬੰਦ, ਰੇਲਾਂ, ਸੜਕਾਂ, ਦਫ਼ਤਰ, ਪੰਪ, ਹੋਰ ਕਿਸੇ ਵੀ ਕਿਸਮ ਦੀ ਕੋਈ ਵੀ ਦੁਕਾਨ ਨਾ ਖੋਲ੍ਹੇ ਵੀਰ, ਹਵੜੇਬਾਜ਼ੀ ਨਾ ਕਰੇ, ਤੇ ਨਾ ਹੀ ਅਸੀਂ ਕਰਨੀ ਚਾਹੁੰਦੇ ਹਾਂ। ਇਸੇ ਤਰ੍ਹਾਂ ਹੀ ਅੱਜ ਸਾਰਾ ਪੂਰਾ ਸਹਿਯੋਗ ਦੇ ਕੇ ਬਾਜ਼ਾਰ ਸਾਡਾ ਬਿਲਕੁਲ ਬੰਦ ਹੈ, ਕਾਰੋਬਾਰ ਸਾਡੇ ਬਿਲਕੁਲ ਠੱਪ ਆ, ਕਿਸੇ ਵੀ ਆਓ ਜਾਵੀ ਨਹੀਂ ਚੱਲਦੀ। ਬਾਕੀ ਅਸੀਂ ਧਰਨਾ ਲਾ ਕੇ ਸਵੇਰ ਦੇ ਦਰੀਆਂ ਵਿਛਾ ਕੇ ਇੱਥੇ ਪੂਰਨ ਤੌਰ ਤੇ ਬਿਲਕੁਲ ਅਮਨ ਸ਼ਾਂਤੀ ਦੇ ਨਾਲ ਬੈਠੇ ਹਾਂ। ਸਾਡੀ ਇਹ ਬੇਨਤੀ ਆ, ਕਿਉਂਕਿ ਜਿਹੜੀਆਂ ਸਾਡੀਆਂ ਜ਼ਰੂਰੀ ਮੰਗਾਂ ਕਿ ਜਿਹੜੀ ਸਾਨੂੰ ਸਰਕਾਰ ਤੋਂ ਮੰਗ ਚਾਹੀਦੀ ਸੀ ਉਹ ਤਾਂ ਸਾਨੂੰ ਦੇ ਨਹੀਂ ਰਹੇ, ਜਿਹੜੀ ਨਹੀਂ ਦੇਣੀ ਸੀ, ਕਿਉਂਕਿ ਜਿਹੜੀ ਸਮੈਕ ਆ ਦਿਨ ਰਾਤ ਅੱਤ ਤੋਂ ਜ਼ਿਆਦਾ ਸਮੈਕ ਹੋ ਗਈ ਆ, ਜਿਹੜੇ ਸਾਡੇ ਨੌਜਵਾਨ ਵੀਰ ਆ ਉਹ ਨਸ਼ਾ ਪੀ ਕੇ ਖਤਮ ਹੋ ਰਹੇ ਜਾ ਰਹੇ ਆ। ਇਸੇ ਤਰ੍ਹਾਂ ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਜੇਕਰ ਸਾਡੇ ਪੋਸਤ ਦੇ ਤੇ ਅਫੀਮ ਦੇ ਠੇਕੇ ਖੋਲ੍ਹੇ ਜਾਣ ਕਿ ਸਾਨੂੰ ਸਹੂਲਤ ਮਿਲੇ ਸਰਕਾਰ ਵੱਲੋਂ, ਕਿ ਸਾਡੇ ਸਰਕਾਰ ਨੂੰ ਵੀ ਬੜੀ ਵੱਡੀ ਇਸ ਦੇ ਵਿੱਚ ਪ੍ਰਾਪਤੀ ਹੋਊਗੀ ਜੇ ਸਾਡੇ ਅਫੀਮ ਦੇ ਤੇ ਪੋਸਤ ਦੇ ਠੇਕੇ ਖੋਲ੍ਹੇ ਜਾਣ, ਕਿਉਂਕਿ ਜਿਹੜੇ ਬੰਦੇ ਨਸ਼ਾ ਪੱਤਾ ਕਰਦੇ ਆ, ਸਮੈਕਾਂ ਪੀਂਦੇ ਆ ਜਾਂ ਸ਼ਰਾਬਾਂ ਪੀਂਦੇ ਆ, ਉਹ ਸਮੈਕਾਂ ਪੀਣ ਤੇ ਹਟ ਜਾਣਗੇ ਜੇਕਰ ਨਸ਼ਾ ਇਹੋ ਜਿਹਾ ਮਿਲੇ ਤਾਂ ਨਾਲੇ ਗੌਰਮੈਂਟ ਨੂੰ ਬਹੁਤ ਵੱਡੀ ਸਹੂਲਤ ਮਿਲੂਗੀ। ਇਸੇ ਤਰ੍ਹਾਂ ਹੀ ਅਸੀਂ ਵੱਡਾ ਜੰਗ ਜ਼ਰੂਰ ਕਰਾਂਗੇ ਜੇਕਰ ਨਾ ਸਾਡੇ ਇਹਨਾਂ ਦੇ ਕੰਟਰੋਲ ਕੀਤਾ ਗਿਆ ਇਹਨਾਂ ਦੀਆਂ MSP ਮੰਗਾਂ ਦੇ ਉੱਤੇ, ਤੇ ਅਸੀਂ ਹੋਰ ਵੱਡੇ ਤੋਂ ਤਿੱਖੇ ਤੋਂ ਤਿੱਖੇ ਸੰਘਰਸ਼ ਕਰਾਂਗੇ ਕਿ ਸਾਡੀ ਜਿਹੜੀ ਤੁਰਤ ਹੀ ਮੰਗ ਜੇ ਸਰਕਾਰ ਸੁਣਦੀ ਆ। ਇਹ ਗੁੰਗੀ ਬੋਲੀ ਸਰਕਾਰ ਆ, ਇਹਨਾਂ ਨੂੰ ਜਿਹੜੇ ਹੁਣ MP ਜਿੱਤੇ ਆ, ਇਹ ਇਹਨਾਂ ਨੂੰ ਦਿਖਦਾ ਨਹੀਂਗਾ ਕਿ ਕਿਸਾਨ ਜਦ ਸਾਨੂੰ ਵੋਟਾਂ ਪਾ ਕੇ ਜਿਤਾਇਆ ਇਹਨਾਂ ਨੇ, ਇਹ ਇੱਥੇ ਵਾਅਦੇ ਤਾਂ ਕਰ ਜਾਂਦੇ ਸਾਡੇ ਨਾਲ ਵੱਡੇ ਵੱਡੇ, ਤੇ ਜਦੋਂ ਗੁੰਗੇ ਬੋਲੇ ਉੱਥੇ ਜਾ ਕੇ ਬੈਠ ਜਾਂਦੇ ਆ, ਇਹ ਅੰਨ ਤਾਂ ਖਾਂਦੇ ਸਾਡਾ ਤੇ ਸਾਨੂੰ ਫਟਕਾਰਦੇ ਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਇਹਨਾਂ ਨੂੰ ਸ਼ਰਮ ਦੇ ਨਾਲ ਮਰ ਜਾਣਾ ਚਾਹੀਦਾ। ਇਹਨਾਂ ਨੂੰ ਇਹੋ ਜਿਹੀ ਗੱਲ ਕਿਉਂ ਨਹੀਂ ਜਾ ਕੇ ਵਿਧਾਨ ਸਭਾ ਦੇ ਵਿੱਚ ਕਰਦੇ? ਜਦੋਂ MP ਬਣ ਕੇ ਜਿੱਤ ਕੇ ਗਏ ਆ ਸਾਡੇ ਕੋਲੋਂ, ਤੇ ਇਹਨਾਂ ਨੂੰ ਜਾ ਕੇ ਵਿਧਾਨ ਸਭਾ ਦੇ ਵਿੱਚ ਸਾਡਾ ਮੁੱਦਾ ਉਠਾਉਣ, ਕਿਉਂਕਿ ਜਿਹੜੇ ਸੰਘਰਸ਼ਾਂ ਦੇ ਉੱਤੇ ਬੈਠੇ ਆ ਬੰਦੇ, ਜਦੋਂ ਭਗਵੰਤ ਮਾਨ ਮੱਲਾਂ ਵਾਲੇ ਮੰਡੀ ਦੇ ਵਿੱਚ ਅਸੀਂ ਇੱਥੇ ਆਇਆ, ਇਹਨੇ ਕਿਹਾ ਸੀ ਕਿ ਨਸ਼ਾ ਅਸੀਂ ਬਿਲਕੁਲ ਬੰਦ ਕਰ ਦਿਆਂਗੇ, ਕੋਈ ਵੀ ਤੁਹਾਨੂੰ ਕਿਸੇ ਕੰਮ ਦਾ ਨਸ਼ਾ ਨਹੀਂ ਚੱਲੂਗਾ, ਇੱਕ ਹਫ਼ਤੇ ਦੇ ਵਿੱਚ ਅਸੀਂ ਨਸ਼ਾ ਬੰਦ ਕਰ ਦਿਆਂਗੇ। ਦੂਸਰੇ ਨੰਬਰ ਤੇ ਤੁਹਾਨੂੰ ਜਿਹੜੀਆਂ ਵੱਡੀਆਂ ਸਹੂਲਤਾਂ ਦੇਵਾਂਗੇ ਕਿ ਤੁਹਾਡੇ ਜਿਹੜੇ ਸੀਗੇ ਕਾਰੋਬਾਰ ਹਰ ਤਰ੍ਹਾਂ ਦੇ ਚਲਾਵਾਂਗੇ, ਤੁਹਾਨੂੰ ਕਿਤੇ ਵੀ ਧਰਨਾ ਲਾਉਣ ਦੀ ਲੋੜ ਨਹੀਂ ਪਊਗੀ। ਪਰ ਅੱਜ ਇਹੋ ਜਿਹਾ ਮਾਹੌਲ ਬਣ ਗਿਆ ਹੈ ਕਿ ਸਾਡਾ ਧਰਨੇ ਲਾਉਣ ਤੋਂ ਬਿਨਾਂ ਕੋਈ ਵੀ ਕਿਸੇ ਪਾਸੇ ਕੋਈ ਸਾਡਾ ਛੁਟਕਾਰਾ ਹੀ ਨਹੀਂਗਾ, ਕਿਉਂਕਿ ਜਿਹੜਾ ਵੀ ਵੋਟਾਂ ਲੈ ਕੇ ਚਲੇ ਜਾਂਦਾ ਸਾਡੇ ਕੋਲੋਂ, ਉਹ ਪਿਛਲੀਆਂ ਗੱਲਾਂ ਚੇਤੇ ਭੁੱਲ ਜਾਂਦਾ ਤੇ ਅਗਾਂਹ ਨਵੀਆਂ ਤੋਂ ਨਵੀਆਂ ਗੱਲਾਂ ਸੁਣਾਉਂਦਾ। ਕਿਉਂਕਿ ਜਿਹੜੇ ਜਿਹੜੇ ਭਾਜਪਾ ਦੇ ਲੀਡਰ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਇਹੋ ਜਿਹੀ ਗੱਲਾਂ ਕਰਦਿਆਂ ਨੂੰ, ਕਿਉਂਕਿ ਪੰਜਾਬ ਦੇ ਵਿੱਚੋਂ ਇੱਕ ਵੀ ਇਹਨਾਂ ਦਾ ਜਿਹੜਾ ਐਮਪੀ ਆ ਜਾਂ ਐਮਐਲਏ ਨਹੀਂ ਬਣਿਆ, ਕਿ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਸਾਡੇ ਬਰਖਲਾਫ ਹੋ ਗਏ ਆ ਪੰਜਾਬ ਵਾਲੇ, ਕਿ ਜੇ ਸਾਡਾ ਬਾਰਡਰ ਤੇ ਹਿੰਦੁਸਤਾਨ ਤੇ ਜੇ ਪਾਕਿਸਤਾਨ ਦਾ ਬਾਰਡਰ, ਮੈਂ ਪਿੱਛੇ ਪਾਕਿਸਤਾਨ ਜਾ ਕੇ ਆਇਆ, ਥੋੜ੍ਹੇ ਦਿਨ ਹੀ ਹੋਏ ਆ, ਕਿਉਂਕਿ ਪਾਕਿਸਤਾਨ ਦੇ ਵਿੱਚ ਫੀਮ ਪੋਸਤ ਵਾਧੂ ਮਿਲਦਾ, ਉੱਥੇ ਸਸਤਾ ਮਿਲਦਾ ਹੈ, ਕਿ ਉੱਥੇ ਨਸ਼ਾ ਕਿਉਂ ਨਹੀਂ ਚੱਲਦਾ? ਕਿਉਂਕਿ ਉੱਥੇ ਕਿਉਂ ਨਹੀਂ ਨੌਜਵਾਨ ਮੁੰਡੇ ਮਰਦੇ ਉਹਨਾਂ ਦੇ? ਉਹਨਾਂ ਨੂੰ ਕਿਉਂ ਸਾਰੀਆਂ ਸਹੂਲਤਾਂ ਜਿਹੜੀਆਂ ਗੌਰਮੈਂਟ ਦੀਆਂ ਮਿਲਦੀਆਂ, ਕਿਉਂਕਿ 200 ਰੁਪਏ ਕਿਲੋ ਪੋਸਤ ਆ, 200 ਨੂੰ ਤੋਲਾ ਫੀਮ ਮਿਲਣ ਡਈ, ਵਾਧੂ ਠੇਕਿਆਂ ਤੇ ਮਿਲਦੀ ਪਈ ਹੈ। ਤੇ ਇੱਥੇ ਸਾਡੇ ਕੋਲੇ ਸਭ ਕੁ ਇਸ ਚੀਜ਼ ਦੀ ਪਾਬੰਦੀ ਲਾਈ ਗਈ ਆ, ਕਿਉਂਕਿ ਜਿਹੜੇ ਸਾਨੂੰ ਇਹ ਚੀਜ਼ਾਂ ਦਿੱਤੀਆਂ ਜਾਣ, ਨਾਲੇ ਸਰਕਾਰ ਨੂੰ ਸਹੂਲਤਾਂ ਹੋਣ, ਜਿਸ ਤਰ੍ਹਾਂ ਠੇਕੇ ਸ਼ਰਾਬ ਦੇ ਖੋਲ੍ਹੇ ਗਏ ਆ, ਇਸੇ ਤਰ੍ਹਾਂ ਸਾਡੇ ਠੇਕੇ ਖੁੱਲ੍ਹਣ, ਕਿ ਜਿਹੜੇ ਨਸ਼ੇ ਕਰਦੇ ਮੁੰਡੇ ਤੇ ਛੱਡ ਕੇ ਨੌਜਵਾਨੀ, ਕਿਉਂਕਿ ਇਹਨਾਂ ਨੇ ਮੁੰਡਿਆਂ ਨੂੰ, ਨੌਜਵਾਨਾਂ ਨੂੰ, ਪੜ੍ਹਿਆ ਲਿਖਿਆ ਪਰਿਵਾਰ ਨੂੰ ਕੋਈ ਨੌਕਰੀ ਤਾਂ ਦੇਣੀ ਨਹੀਂ। ਇਹ ਜਿਸ ਦਿਨ ਸਰਕਾਰ ਇਹਨਾਂ ਦੀ ਬਣੀ ਸੀਗੀ ਆਮ ਪਾਰਟੀ ਦੀ, ਇਹਨਾਂ ਨੇ ਆਖਿਆ ਸੀ ਹਰ ਬੰਦੇ ਨੂੰ, ਹਰ ਇੱਕ ਘਰ ਦੇ ਵਿੱਚੋਂ ਇੱਕ ਬੰਦੇ ਨੂੰ ਨੌਕਰੀ ਦਿੱਤੀ ਜਾਊਗੀ, ਪਰ ਅਜੇ ਤੱਕ ਕੋਈ ਇਹੋ ਜਿਹਾ ਬੰਦਾ ਕੋਈ ਪਛੜਿਆ ਹੀ ਕੋਈ 100 ਦੇ ਵਿੱਚੋਂ 5% ਨੌਕਰੀਆਂ ਦਿੱਤੀਆਂ ਗਈਆਂ, ਬਾਕੀ ਸਾਰੇ ਹੀ ਜਿਹੜੇ ਆ ਨਾ ਉਹ ਵਿਚਾਰੇ ਤਰਲੇ ਮਾਰਦੇ ਫਿਰਦੇ ਆ, ਕਿਉਂਕਿ ਪੜ੍ਹੇ ਲਿਖੇ ਮੇਰੇ ਖੁਦ ਹੀ ਬੱਚੇ ਐਮਐਸਸੀ ਕਰਕੇ, ਬੀਏ ਕਰਕੇ ਤੇ ਹੱਦ ਤੋਂ ਜ਼ਿਆਦਾ ਪੜ੍ਹ ਕੇ ਕੋਰਸ ਕਰਕੇ ਘਰੇ ਬੈਠੇ ਵਿਚਾਰੇ, ਕੋਈ ਵੀ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਬੰਦੇ ਜਿਹੜੇ ਆ ਕਿ ਨਹੀਂ, ਉਹ ਵਿਚਾਰਿਆਂ ਦਾ ਮਨ ਟੁੱਟਦਾ ਜਾਂਦਾ ਬੱਚਿਆਂ ਦਾ, ਜਦੋਂ ਇੰਨੀਆਂ ਪੜ੍ਹਾਈਆਂ ਕਰਕੇ ਬੜੇ ਗਰੀਬ ਘਰਾਂ ਦੇ ਬੱਚੇ ਜਿਹੜੇ ਉਹ ਕਿਸੇ ਪਾਸੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਤੇ ਇਸ ਕਰਕੇ ਸਰਕਾਰ ਨੂੰ ਕੋਈ ਰੁਜ਼ਗਾਰ ਦੇ ਮੌਕੇ ਦੇਣੇ ਚਾਹੀਦੇ ਆ। ਜਿਹੜਾ ਰੁਜ਼ਗਾਰ ਅਗਲੇ ਪਹਿਲਾਂ ਮਿਲਿਆ ਸੀਗਾ, ਹਰ ਮਹਿਕਮਾ, PWD, ਨਹਿਰ ਮਹਿਕਮਾ, ਹਰ ਬਿਜਲੀ ਬੋਰਡ, ਹੋਰ ਜਿੰਨੇ ਕਾਰੋਬਾਰ ਸਾਰੇ ਪ੍ਰਾਈਵੇਟ ਸਰਕਾਰ ਕਰ ਰਹੀ ਹੈ। ਇਹ ਸਰਕਾਰ ਨੂੰ ਨਹੀਂ ਕਰਨੇ ਚਾਹੀਦੇ। ਸਰਕਾਰ ਸਾਡੇ ਬੱਚਿਆਂ ਨੂੰ ਨੌਕਰੀਆਂ ਦੇਵੇ। ਜਿਹੜਾ ਸਿੱਖ ਆ ਉਹ ਪਿੱਛੇ ਕਿਉਂ ਹਟਦਾ ਜਾ ਰਿਹਾ? ਕਿ ਉਹਦੇ ਉੱਤੇ ਬਹੁਤ ਜ਼ਿਆਦਾ ਬੋਝ ਪੈਂਦੇ ਜਾ ਰਹੇ ਆ, ਕਿਉਂਕਿ ਉਹਨਾਂ ਨੂੰ ਸਰਕਾਰ ਨੌਕਰੀਆਂ ਨਹੀਂ ਦੇ ਰਹੀ, ਕਿ ਉਹਨਾਂ ਨੂੰ ਤੁਰੰਤ ਨੌਕਰੀਆਂ ਦੇਣੀਆਂ ਚਾਹੀਦੀਆਂ। ਐਮਐਸਪੀ ਦਾ ਕਾਨੂੰਨ ਜਿਹੜਾ ਤੁਰੰਤ ਲਾਗੂ ਕਰਨਾ ਚਾਹੀਦਾ। ਇੰਨੀਆਂ ਗੱਲਾਂ ਕਰਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।